ਆਉਂਦੀ ਆ ਫੋਨ ਕਲੌਕ ਕਾਲ ਤੇ ਉਹ ਜਾਂਦੇ ਆ ਰਾਤ ਵਾਪਸ ਨਹੀਂ ਆਉਂਦੇ ਸਵੇਰੇ ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਵਿਅਕਤੀ ਦਾ ਕਾਲ ਆਈ ਹੈ ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਉੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਕਿਸੇ ਨੇ ਬੁਲਾ ਕੇ ਫੋਨ ਤੇ ਕਤਲ ਕਰ ਦਿੱਤਾ ਅਦੇ ਕੀ ਕਰਨਾ ਚਰਨਾ ਐਲ ਸਿੰਘ ਸਨ ਉਹ ਸਰਦਾਰ ਮਹਿੰਦਰ ਸਿੰਘ ਪਿੰਡ ਉਸਾਇਨਪੁਰ ਗੂਲੇ ਬਾਹਰ ਡੇਰਾ ਅੱਜ ਰਾਤ ਸਾਡਾ ਭਾਂਜਾ ਹੀ ਸਰਦਾਰ ਬਲਵੀਰ ਸਿੰਘ ਸਨ ਉਹ ਸਰਦਾਰ ਰੇਸ਼ਮ ਸਿੰਘ ਉਹਨਾਂ ਨੂੰ ਰਾਤ ਇੱਥੋਂ ਕੋਈ ਘਰੋਂ ਬੁਲਾ ਕੇ ਲੈ ਗਏ ਇਹ ਨਹੀਂ ਪਤਾ ਕਿ ਹੁਣ ਕਿੰਨੇ ਵਜੇ ਰਾਤ ਬੁਲਾ ਕੇ ਲਗਾਏ ਨੇ ਔਰ ਉਹਨਾਂ ਨੂੰ ਲਿਜਾ ਕੇ ਇੱਥੋਂ 2 1/2 ਤੋਂ 2 ਕਿਲੋਮੀਟਰ ਇੱਕ ਬਾਹਰ ਮੋਟਰੇ ਮੋਟਰਾਂ ਵੀ ਜਿਹੜੀਆਂ ਇਹਨਾਂ ਦੀਆਂ ਤਿੰਨਾਂ ਭਰਾਵਾਂ ਦੀਆਂ ਸਰਦਾਰ ਬਿਰਸਾ ਸਿੰਘ ਪ੍ਰਵੀਰ ਸਿੰਘ ਤੇ ਜਗਰਾਜ ਸਿੰਘ ਨੇ ਔਰ ਇੱਕ ਮੋਟਰ ਤੇ ਲੈ ਜਾ ਕੇ ਉਹਨੂੰ ਜਿਹੜਾ ਹੈ ਉਹਦਾ ਉਹਨੂੰ ਉਹਨੂੰ ਸੱਟਾਂ ਸੱਟਾਂ ਲਾ ਕੇ ਔਰ ਉਹਦਾ ਜਿਹੜਾ ਇਹ ਗਾਲ੍ਹਾਂ ਦੂਆਂ ਬੰਨਿਆਂ ਤੋਂ ਵੱਡ ਕੇ ਥੋੜਾ ਜਿਹਾ ਹੀ ਹੁਣ ਗੱਲ ਜਿਹੜਾ ਆ ਰਿਹਾ ਤੇ ਉਹਦਾ ਰਾਤ ਇਹ ਜਿਹੜਾ ਇਹਨੂੰ ਕੋਈ ਉਹ ਮਾਰ ਗਿਆ ਮਰਡਰ ਕਰ ਦਿੱਤਾ ਇਹ ਹੁਣ ਜਿਹੜੀ ਉਹ ਸਵੇਰੇ ਸਵੇਰੇ ਅਸੀਂ ਉਹਦੀ ਭਾਲ ਕੀਤੀ ਵੀ ਉਹਨੂੰ ਪਤਾ ਕਰੀਏ ਵੀ ਕਿੱਥੇ ਜਦੋਂ ਘਰੇ ਹੈ ਨਹੀਂ ਸੀ ਤੇ ਉਸ ਤੋਂ ਬਾਅਦ ਫਿਰ ਉਧਰੋਂ ਜਿਹੜੇ ਮੋਟਰ ਤੇ ਉਸੀਂ ਇਹਨਾਂ ਗਿਆ ਉਹਨੇ ਵੇਖਿਆ ਵੀ ਉਹ ਜਿਹੜਾ ਉੱਥੇ ਉਹਦਾ ਮਰਡਰ ਹੋਇਆ ਸੀ ਰਾਤ ਇਹ ਕਰਕੇ ਉਹਨਾਂ ਨੇ ਮੁੜ ਕੇ ਦੱਸਿਆ ਫਿਰ ਸਾਰੇ ਉੱਥੇ ਗਏ ਆ ਹੁਣ ਪੁਲਿਸ ਜਿਹੜੀ ਉਹ ਡੀਐਸਪੀ ਸਾਹ ਸultanpur lodi ਔਰ ਐਸਐਚਓ ਥਾਣਾ ਕਬੀਰਪੁਰ ਉਹ ਜਿਹੜੇ ਆਏ ਨੇ ਤਹਿਕੀਕਾਤ ਕਰ ਰਹੇ ਨੇ ਔਰ ਤਹਿਕੀਕਾਤ ਹੁਣ ਪਤਾ ਲੱਗੂਗਾ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰਿਆ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਔਰ ਪ੍ਰਸ਼ਾਸਨ ਤੋਂ ਅਹੀਂ ਪੁਰਜਰ ਮੰਗ ਕਰਦੇ ਆ ਵੀ ਇਹਦਾ ਜਿਹੜਾ ਕਾਤਲ ਨੇ ਉਹਨਾਂ ਨੂੰ ਲੱਭ ਕੇ ਪਤਾ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਗੁਰਾਈ ਸਖਤੋ ਸਖਤ ਕਾਰਵਾਈ ਕੀਤੀ ਆ। ਕੌਣ ਕੌਣੇ ਘਰ ਦੇ ਵਿੱਚ ਕੌਣ ਕੌਣੇ ਮੌਜੂਦ? ਘਰ ਦੇ ਵਿੱਚ ਇਹਦੇ ਦੋ ਬੇਟੇ ਨੇ, ਇੱਕ ਬੇਟਾ ਤੇ ਉਹ ਜਿਹੜੀ ਇੰਗਲੈਂਡ ਨੇ। ਦੂਸਰਾ ਬੇਟਾ ਜਿਹੜਾ ਉਹ ਫੌਜ ਹੈਗਾ ਫੌਜੀ ਏ ਤੇ ਘਰ ਦੇ ਵਿੱਚ ਇੱਕ ਪੋਤਰਾ ਏ ਤੇ ਇਹਨਾਂ ਦੀ ਨੋਹ ਹੈ ਤੇ ਇਹ ਆਬਲ ਵੀਰ ਸਿੰਘ ਸੀ। ਹਥਿਆਰ ਵੀ ਮੋਕਲ ਕੋਈ ਬਰਾਮਦ ਹੋਇਆ ਜਿੰਦੇ ਕੋਈ ਹਥਿਆਰ ਜਿਹੜਾ ਹੋਰ ਤਾਂ ਨਹੀਂ ਕੋਈ ਬਰਾਮਦ ਹੋਇਆ ਇੱਕ ਟਕੂਆ ਹੁੰਦਾ ਹੈ ਟਕੂਆ ਉਹ ਟਕੂਆ ਜਿਹੜਾ ਇੱਥੋਂ ਬਰਾਮਦ ਹੋਇਆ ਬਾਕੀ ਜਿਹੜਾ ਉਹ ਜਿਵੇਂ ਸੱਟਾਂ ਲੱਗੀਆਂ ਬਾਕੀ ਹੁਣ ਪੁਲਿਸ ਜਿਹੜੀ ਉਹ ਤਹਿਕੀਕਾਤ ਕਰੇਗੀ ਉਹ ਤੋਂ ਸਾਰਾ ਪਤਾ ਲੱਗੇਗਾ ਵੀ ਕਿਹੜੇ ਹਥਿਆਰ ਨਾਲ ਉਹਨੂੰ ਮਾਰਿਆ ਗਿਆ ਹੈ ਗਲ ਵੱਢਿਆ ਗਿਆ ਕਿਹੜੇ ਹਥਿਆਰ ਨਾਲ ਨਿਸ਼ਾਨ ਜਿਹੜਾ ਉਹਦਾ ਇੱਕ ਤਾਂ ਸਿਰ ਸਾਰਾ ਜਿਹੜਾ ਉਹ ਫਿਸਿਆ ਪਿਆ ਸਿਰ ਵੱਢਿਆ ਤੇ ਇੱਕ ਜਿਹੜਾ ਇਹ ਗਲਾ ਜਿਹੜਾ ਇਹ ਦੋਵਾਂ ਬੰਨਿਆਂ ਤੋਂ ਗਲਾ ਇਦਰੋਂ ਵੀ ਕੱਟਿਆ ਇਦਰੋਂ ਦੋਵਾਂ ਦੇ ਸਾਈਡਾਂ ਤੋਂ ਜਿਹੜਾ ਉਹ ਗਲਾ ਕੱ ਕੋਈ ਦੁਸ਼ਮਣੀ ਕੁਛ ਨਾ ਵਜ੍ਹਾ ਰੰਜਿਸ਼ ਕੋ ਸਾਹਮਣੇ ਹੈ ਹਜ ਤੱਕ ਕੋਈ ਕਿਸੇ ਨਾਲ ਉਹਦੀ ਦੁਸ਼ਮਣੀ ਨਹੀਂ ਸੀ ਕਿਸੇ ਨਾਲ ਕੋਈ ਸਾਨੂੰ ਤਾਂ ਹੈ ਨਹੀਂਗਾ ਵੀ ਕੋਈ ਉਹਦੀ ਰੰਜਿਸ਼ ਸੀ ਕਿਸੇ ਨਾਲ ਤੇ ਬਾਕੀ ਉਹਦਾ ਜਿਹੜਾ ਕਈਆਂ ਬੰਦਿਆਂ ਨਾਲ ਪੈਸਿਆਂ ਦਾ ਲੈਣ ਦੇਣ ਵੀ ਹੀ ਆਏ ਸੀ ਹੁਣ ਇਹ ਇਹ ਕੁਛ ਨਹੀਂ ਕਹਿ ਸਕਦੇ ਵੀ ਕਿਉਂਕਿ ਪੁਲਿਸ ਤੈਕੀ ਕਾਦ ਕਰ ਰਹੀ ਏ ਵੀ ਉਹਨੂੰ ਕੀ ਨੂੰ ਫੋਨ ਕੀਤੇ ਉਹਨੇ ਕੀਦੇ ਫੋਨ ਉਹਨੂੰ ਆਏ ਆ ਰਾਤ ਤੇ ਉਹਨਾਂ ਤੋਂ ਜਿਹੜਾ ਵੀ ਉਹ ਸਾਰਾ ਚਾਨਣ ਹੋਏਗਾ ਪੁਲਿਸ ਜਿਹੜੀ ਉਹ ਦੱਸੇਗੀ ਹੁਣ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰ ਤੇ ਕਿੰਨੇ ਮਾਰੇ ਹਾਂਜੀ ਕੀ ਨਾਮ ਹੈ ਤੇ ਅੱਡਾ ਤੇ ਕੀ ਪੂਰੀ ਕਰਨਾ ਹੋਇਆ ਜੀ ਮੇਰਾ ਨਾਮ ਨਿਰਮਲ ਸਿੰਘ ਮੱਲ ਹੈ ਜੀ ਤੇ ਜਿਹੜੀ ਮੰਦਭਾਗੀ ਰਨਾ ਹੋਈਆ ਉਹ ਮੇਰੇ ਪੂਆ ਜੀ ਦਾ ਬੇਟਾ ਸੀ ਸਰਦਾਰ ਬਲਵੀਰ ਸਿੰਘ ਜਿਨ੍ਹਾਂ ਦਾ ਰਾਤ ਕੋਈ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ ਰਾਤ 8:00 ਵਜੇ ਘਰ ਆਏ ਸੀਗੇ ਘਰ ਆ ਕੇ ਇੱਕ ਰਾ ਪਤਾ ਲੱਗਾ ਨੂਰਾਨੀ ਤੋਂ ਬੀ ਉਸੋਂ ਗਏ ਸੀਗੇ ਉਸ ਤੋਂ ਬਾਅਦ ਕੋਈ ਉਹਨਾਂ ਨੂੰ ਫੋਨ ਕਾਲ ਆਉਂਦੀ ਆ ਫੋਨ ਕਾਲ ਤੇ ਉਹ ਜਾਂਦੇ ਆ ਰਾਤ ਵਾਪਸ ਨਹੀਂ ਆਉਂਦੇ ਸਵੇਰੇ ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਵਿਅਕਤੀ ਦਾ ਕਾਲ ਆਈ ਹੈ ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਉੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਕਿਸੇ ਨੇ ਬੁਲਾ ਕੇ ਫੋਨ ਤੇ ਕਤਲ ਕਰ ਦਿੱਤਾ ਦੱਸ ਰਹੇ ਕਿ ਕੋਈ ਪੈਸਿਆਂ ਦਾ ਵੀ ਲੈਣ ਦੇਣ ਸੀ ਜਿਹਦੇ ਨਾਲ ਇੰਨੇ ਪੈਸਿਆਂ ਦਾ ਪੈਸਿਆਂ ਦਾ ਵੀ ਜੀ ਇਦਾਂ ਆ ਫਾਈਨੈਂਸ਼ਲੀ ਕੈਂਪ ਸੀਗੇ ਬੇਟਾ ਇੱਕ ਫੌਜ ਚ ਇੱਕ ਬੇਟਾ ਇੰਗਲੈਂਡ ਆ ਨੋ ਇੰਗਲੈਂਡ ਆ ਫਾਈਨੈਂਸ਼ਲੀ ਕੈਂਪ ਸੀਗੇ ਪੈਸਿਆਂ ਦਾ ਤਾਂ ਪਿੰਡਾਂ ਦੇ ਵਿੱਚ ਲੈਣ ਦੇਣ ਹੁੰਦਾ ਹੀ ਆ ਵੀ ਮਨ ਲੂ ਕਾਫੀ ਪੈਸੇ ਜਿਹੜੇ ਲੋਕਾਂ ਨੂੰ ਦਿੱਤੇ ਹੋਏ ਸੀਗੇ ਜਿਹੜੇ ਪਿੰਡ ਦੇ ਵਿੱਚ ਹੁਣ ਉਹ ਪੈਸਾ ਕੋਈ ਕਾਰਨ ਬਣਿਆ ਜਾਂ ਕੋਈ ਹੋਰ ਕੋਈ ਕਾਰਨ ਬਣਿਆ ਉਹਦਾ ਹਜੇ ਇਨਵੈਸਟੀਗੇਸ਼ਨ ਦੇ ਅਧੀਨ ਆ ਉਹ ਇਨਵੈਸਟੀਗੇਸ਼ਨ ਦੱਸੇਗੀ ਕੀ ਬਣਦਾ ਕੋਈ ਹੋਣ ਪੱਕੀ ਇਨਵੈਸਟੀਗੇਸ਼ਨ ਪੂਰੀ ਪਹੁੰਚੀ ਹੋ ਕੇ ਕਿ ਕੋਈ ਉਹਦੇ ਵਿੱਚ ਸਾਹਮਣੇ ਤੱਕ ਸਾਹਮਣੇ ਆ ਆ ਆਪਣੇ ਐਸਐਚਓ ਆਪਣੇ ਕਬੀਰਪੁਰ ਡੀਐਸਪੀ ਸੁਲਤਾਨਪੁਰ ਲੋਧੀ ਮੌਕੇ ਤੇ ਪਹੁੰਚੇ ਸੀਗੇ ਇੱਕ ਬੰਦਾ ਸਾਨੂੰ ਪਤਾ ਲੱਗਾ ਵੀ ਕੋਈ ਉਹਨਾਂ ਨੇ ਸ਼ੱਕ ਦੇ ਬੇਵਤੇ ਲਗਾਇਆ ਉਹਨੂੰ ਹੁਣ ਕੀ ਇਨਵੈਸਟੀਗੇਸ਼ਨ ਕਰਦੀ ਆ ਹਜੇ ਬਾਡੀ ਪੋਸਟਮਾਰਟਮ ਵਾਸਤੇ ਵੀ ਨਹੀਂ ਗਈ ਤੇ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕੀ ਬਣਦਾ ਹੈ ਹਥਿਆਰ ਪਿਆ ਸੀ ਤੇ ਲੱਗੇ ਕਿ ਕਿਹੜਾ ਹਥਿਆਰ ਹੋਵੇ ਹਥਿਆਰ ਇੱਕ ਜਦੋਂ ਅਸੀਂ ਗਏ ਆ ਉਥੇ ਕ੍ਰਾਈਮ ਸੀਨ ਤੇ ਇੱਕ ਖਾੜੇ ਦੇ ਵਿੱਚ ਲੱਗੇ ਜਿਹੜਾ ਮੋਟਰ ਵਾਲਾ ਚਲਾ ਹੁੰਦਾ ਉਹਦੇ ਵਿੱਚ ਇੱਕ ਟਕੂਆ ਟਕੂਆ ਪਿਆ ਸੀਗਾ ਉਹਦੇ ਵਿੱਚ ਇੱਕ ਟਕੂਆ ਪਿਆ ਸੀਗਾ ਹੁਣ ਉਹ ਟਕੂਆ ਜਿਹੜਾ ਮੰਨ ਲਓ ਜਿਹੜੇ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਆ ਉਹਨਾਂ ਦਾ ਜਾਂ ਕਿਸੇ ਹੋਰ ਦਾ ਜਾਂ ਕਿਤਰਾ ਉਹ ਇਨਵੈਸਟੀਗੇਸ਼ਨ ਦੇ ਦੀਨ ਆ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਇਹ ਬੜਾ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ ਗਿਆ ਹੈ ਅਸਲ ਦੇ ਵਿੱਚ ਕਤਲ ਤੇ ਹੁੰਦਾ ਹੀ ਬੇਰਹਿਮੀ ਨਾਲ ਆ ਇਹ ਤਾਂ ਜਿਹੜਾ ਬੇਰਹਿਮੀ ਜਿਹੜਾ ਇਨਸਾਨ ਮੰਨ ਲਓ ਆਪਣੀ ਇਨਸਾਨੀਅਤ ਮਾਰ ਕੇ ਕਿਸੇ ਨੂੰ ਮਾਰਦਾ ਆ ਕਿਸੇ ਪਸ਼ੂ ਨੂੰ ਛੋਟਾ ਨਹੀਂ ਮਾਰਿਆ ਜਾਂਦਾ ਜਿੰਨੇ ਵੀ ਕੀਤਾ ਉਹਨੇ ਪੱਥਰ ਦੇ ਲੋਕੇ ਕੀਤਾ ਆ ਜਿਹੜੇ ਉਹਨਾਂ ਦੇ ਉੱਤੇ ਅਸੀਂ ਹੁਣ ਦੇਖਿਆ ਟਾਕਾ ਸਰੀਰ ਦੇ ਉੱਤੇ ਧੌਣ ਦੇ ਉੱਤੇ ਟਾਕਾ ਸਿਰ ਸਾਰਾ ਫਿਸਿਆ ਪਿਆ ਬਹੁਤ ਬੇਰਹਿਮੀ ਨਾਲ ਜਦੋਂ ਕੋਈ ਰਾਖਸ਼ ਬੇਤੀ ਦਾ ਬੰਦਾ ਕਰ ਸਕਦਾ ਹੈ ਜੀ